ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਰਾਸ਼ਟਰਪਤੀ ਦੀ ਆਮਦ ਤੇ ਬਠਿੰਡਾ ਪੁਲਿਸ ਹੋਈ ਅਲਰਟ ਮੋਡ ਤੇ, ਕਈ ਕੀਤੇ ਗਏ ਬਦਲਵੇਂ ਰਸਤਿਆਂ ਦਾ ਪ੍ਰਬੰਧ, ਲਗਾਈ ਗਈ ਭਾਰੀ ਪੁਲਿਸ ਫੋਰਸ, ਲੋਕਾਂ ਨੂੰ ਸਹਿਯੋਗ ਦੇਣ ਦੀ ਕੀਤੀ ਅਪੀਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਇੱਕ ਚੌਂਕ ਦੀਆਂ, ਜਿਸ ਤੇ ਕਿ ਰਾਸ਼ਟਰਪਤੀ ਦੀ ਆਮਦ ਨੂੰ ਲੈ ਕੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਅਤੇ ਕੱਲ ਨੂੰ ਕੁਝ ਰੂਟਾਂ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਹੈ ਅਤੇ ਇਹ ਕਰੀਬ 4 ਘੰਟੇ ਤੱਕ ਬਦਲਵੇਂ ਰੂਟ ਪ੍ਰਭਾਵਿਤ ਰਹਿਣਗੇ। ਇਸ ਸੰਬੰਧੀ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਠਿੰਡਾ ਪੁਲਿਸ ਦੇ ਪ੍ਰਬੰਧ ਕਾਫੀ ਪ੍ਰਸ਼ੰਸਾ ਕਰਨ ਵਾਲੇ ਹਨ, ਜੋ ਕਿ ਰਾਸ਼ਟਰਪਤੀ ਦੀ ਆਮਦ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀਤੇ ਗਏ ਨੇ ਅਤੇ ਸਾਨੂੰ ਵੀ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ ਅਤੇ ਜੇਕਰ ਬਹੁਤ ਜ਼ਿਆਦਾ ਜ਼ਰੂਰਤ ਹੋਵੇ ਤਾਂ ਹੀ ਸੜਕ ਤੇ ਨਿਕਲਣਾ ਚਾਹੀਦਾ ਹੈ, ਨਹੀਂ ਤਾਂ ਆਪਣੇ ਰੁਝੇਵਿਆਂ ਨੂੰ ਅਗਲੀਆਂ ਤਰੀਕਾਂ ਤੱਕ ਵਧਾ ਦੇਣਾ ਚਾਹੀਦਾ ਹੈ। ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਪੁਲਿਸ ਦੇ ਉੱਚ ਅਧਿਕਾਰੀ ਅਤੇ ਸ਼ਹਿਰ ਵਾਸੀ, ਸੁਣਵਾਉਂਦੇ ਹਾਂ ਤੁਹਾਨੂੰ ਇਸ ਖਬਰ ਦੇ ਵਿੱਚ।
ਬਹੁਤ ਵਧੀਆ ਸੁਰੱਖਿਆ ਪ੍ਰਬੰਧ ਬਠਿੰਡਾ ਪੁਲਿਸ ਨੇ ਕੀਤੇ ਹੋਏ ਆ, ਕਿਉਂਕਿ ਮੈਂ ਹੁਣ ਬਾਜ਼ਾਰ ਵਿੱਚ ਦੀ ਲੰਘ ਕੇ ਆਇਆ ਤੇ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਵਨ ਵੇ ਟ੍ਰੈਫਿਕ ਵੀ ਕੀਤੀ ਹੋਈ ਹੈ। ਬਹੁਤ ਵਧੀਆ ਪ੍ਰਬੰਧ ਨੇ।
ਜਿਸ ਤਰ੍ਹਾਂ ਏਮਸ ਦੇ ਵਿੱਚ ਆ ਰਹੇ ਆ ਤਾਂ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਆ ਰਹੇ ਆ, ਉੱਥੋਂ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉੱਥੋਂ ਦੀ ਸੁਰੱਖਿਆ ਬਹੁਤ ਵਧੀਆ ਹੈ ਜੀ। ਉੱਥੇ ਵੀ ਯਾਨੀ ਕਿ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੇਖਦੇ ਹਾਂ ਕਿ ਜਿਹੜੇ ਪ੍ਰਬੰਧ ਕੀਤੇ ਆ, ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਆ, ਜਿਹਦੇ ਨਾਲ ਵੀ ਲੋਕਾਂ ਨੂੰ ਵੀ ਸਹਿਯੋਗ ਕਰਨ ਦੀ ਅਪੀਲ ਕਰਦੇ ਆ ਵੀ ਉਹ ਲੋਕ ਸਹਿਯੋਗ ਕਰਨ ਪ੍ਰਸ਼ਾਸਨ ਦਾ, ਤਾਂ ਕਿ ਜਿਹੜਾ ਕੱਲ ਵਾਲਾ ਪ੍ਰੋਗਰਾਮ ਹੈ, ਸਾਡੇ ਦੇਸ਼ ਦੇ ਰਾਸ਼ਟਰਪਤੀ ਸ਼੍ਰੀਮਤੀ ਮੁਰਮੂ ਜੀ ਆ ਰਹੇ ਨੇ ਤੇ ਉਹਦੇ ਚ ਸਹਿਯੋਗ ਕਰਨ।
ਸਰ, ਜਿਸ ਤਰ੍ਹਾਂ ਏਮਸ ਦੇ ਵਿੱਚ ਪੇਸ਼ੈਂਟ ਪਹਿਲੇ ਐਡਮਿਟ ਹੈਗੇ ਆ ਤੇ ਦੁਬਾਰਾ ਆਣਗੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਦੀ ਜਿਹੜੀ ਆਗਮਨ ਦੇ ਉੱਤੇ?
ਮੇਰੇ ਹਿਸਾਬ ਨਾਲ ਉਹਨਾਂ ਨੂੰ ਇੱਕ ਦਿਨ ਵਾਸਤੇ ਰੋਕ ਦੇਣਾ ਚਾਹੀਦਾ ਹੈ, ਕਿਉਂਕਿ ਐਮਰਜੈਂਸੀ ਦਾ ਖੈਰ ਚੱਲਣੀ ਚਾਹੀਦੀ ਹੈ। ਤੇ ਬਾਕੀ ਲੋਕ ਇੱਕ ਦੋ ਸਾਡੇ ਨਾਲ ਗੱਲ ਵੀ ਹੋਈ ਹੈ, ਪੇਸ਼ੈਂਟ ਨੂੰ ਅਸੀਂ ਤੇ ਚੈੱਕਅਪ ਵਾਸਤੇ ਜਾਣਾ ਸੀਗਾ। ਅਸੀਂ ਅੱਜ ਵੀ ਉਹਨਾਂ ਨੂੰ ਕਿਹਾ ਹੈ ਵੀ ਤੁਸੀਂ ਪੋਸਟਪੋਨ ਕਰ ਦਿਓ ਜਿਨ੍ਹਾਂ ਦੀ ਰੂਟੀਨ ਚੈੱਕਅਪ ਆ। ਬਾਕੀ ਜਿਹੜੀ ਆਪਣੇ ਐਮਰਜੈਂਸੀ ਹੈ, ਉਹ ਤਾਂ ਉਹਨਾਂ ਦੀ ਚੱਲਦੀ ਰਹਿਣੀ ਹੈ, ਉਹ ਚੱਲਦੀ ਰਹਿੰਦੀ ਹੈ।
ਸਰ, ਰਾਸ਼ਟਰਪਤੀ ਦੀ ਆਮਦ ਤੇ ਕਿਹੋ ਜਿਹੇ ਜਿਹੜੇ ਹੈਗੇ ਆ ਰੂਟ ਪਲਾਨ ਕੀਤੇ ਗਏ ਨੇ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅਸੀਂ ਮਾਣਯੋਗ ਵੀਆਈਪੀ ਦੀ ਆਮਦ ਦੇ ਸੰਬੰਧ ਦੇ ਵਿੱਚ ਵੱਖ-ਵੱਖ ਰੂਟ ਪਲਾਨ ਤਿਆਰ ਕੀਤੇ ਨੇ। ਉਹਦੇ ਵਿੱਚ ਇੱਕ ਦੋ ਰੂਟ ਦੇ ਉੱਪਰ ਅਸੀਂ ਡਿਵਰਜ਼ਨ ਵਾਸਤੇ ਜਿਹੜੀ ਹੈਗੀ ਹੈ ਪਹਿਲਾਂ ਹੀ ਅਸੀਂ ਇੰਟੀਮੇਟ ਕਰ ਰਹੇ ਹਾਂ, ਤਾਂ ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਇਸ ਦੇ ਵਿੱਚ ਮੇਨ ਜਿਹੜਾ ਹੈਗਾ ਡੱਬਵਾਲੀ ਤੋਂ ਆਉਣ ਵਾਲੇ ਵਿਅਕਤੀ ਨੇ ਜਿਨ੍ਹਾਂ ਨੇ ਬਠਿੰਡੇ ਆਉਣਾ ਹੈ, ਉਹਨਾਂ ਨੂੰ ਅਸੀਂ ਵਾਇਆ ਤਲਵੰਡੀ ਰਾਮਾ ਮੰਡੀ ਦੇ ਵਿੱਚੋਂ ਅਸੀਂ ਡਿਵਰਟ ਕਰ ਰਹੇ ਹਾਂ। ਸਿਮਿਲਰਲੀ ਜਿਨ੍ਹਾਂ ਨੇ ਅੱਗੇ ਚੰਡੀਗੜ੍ਹ ਜਾਣਾ ਹੈ, ਉਹ ਤਲਵੰਡੀ।
ਰਾਮਪੁਰਾ ਫੂਲ ਜਾਣਗੇ ਤੇ ਜਿਨ੍ਹਾਂ ਨੇ ਮਾਨਸਾ ਸਾਈਡ ਜਾਣਾ, ਉਹ ਤਲਵੰਡੀ ਤੋਂ ਮਾਨਸਾ ਜਾਣਗੇ। ਜਿਨ੍ਹਾਂ ਨੇ ਵਿਅਕਤੀਆਂ ਨੇ ਬਾਕੀ ਜਗ੍ਹਾ ਦੇ ਉੱਪਰੋਂ ਫਰੀਦਕੋਟ ਜਾਂ ਰਾਮਪੁਰਾ ਫੂਲ ਜਾਂ ਚੰਡੀਗੜ੍ਹ ਤੋਂ ਬਠਿੰਡਾ ਵਾਇਆ ਹੁੰਦੇ ਡੱਬਵਾਲੀ ਜਾਣਾ ਹੈ, ਉਹ ਸਿਮਿਲਰਲੀ ਉਸੇ ਰੂਟ ਦੇ ਤਹਿਤ ਹੀ ਤਲਵੰਡੀ, ਰਾਮਾ ਮੰਡੀ, ਮੌੜ ਉਸ ਰੂਟ ਨੂੰ ਫੋਲੋ ਕਰਨਗੇ ਤੇ ਉਧਰੋਂ ਹੁੰਦੇ ਹੋਏ ਡਿਵਰਟ ਹੁੰਦੇ ਹੋਏ ਜਿਹੜੇ ਹੈਗੇ ਅੱਗੇ ਡੱਬਵਾਲੀ ਨੂੰ ਜਾਣਗੇ। ਸੋ ਸਾਰਿਆਂ ਨੂੰ ਅਪੀਲ ਹੈ, ਕਿਰਪਾ ਕਰਕੇ ਜਿਹੜੇ ਅਸੀਂ ਰੂਟ ਪਲਾਨ ਜਾਰੀ ਕਰ ਰਹੇ ਹਾਂ, ਇਹਨਾਂ ਦੀ ਪਾਲਣਾ ਕਰੋ, ਕਿਉਂਕਿ ਤਾਂ ਕਿ ਆਮ ਪਬਲਿਕ ਨੂੰ ਜਿਹੜਾ ਹੈ ਇਸ ਸੰਬੰਧੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕਿੰਨਾ ਟਾਈਮ ਜਿਹੜਾ ਹੈ ਰੂਟ ਡਿਵਰਟ ਰਹੇਗਾ?
ਇਹ ਤਕਰੀਬਨ 4 ਘੰਟੇ ਦੇ ਕਰੀਬ ਅਸੀਂ ਡਿਵਰਜਨ ਪਲਾਨ ਤਿਆਰ ਕੀਤਾ।